ਇਸ ਦੀ ਗੱਲ ਤਾਂ ਮਾਈਕਲ ਵੀ ਜਪਲ ਵੀ ਆ ਰਿਹਾ ਕਰ ਰਿਹਾ ਸੀ ਅੰਮਰ ਯਾਦ ਕਰ ਰਿਹਾ ਸੀ ਹੋਰ ਵੀ ਕੀ ਆਲਾ ਬੜੀ ਗੱਲ ਗੱਲ ਕਰਨੀ ਹੁਣ ਭਾਈ ਦੱਸੋ ਕੌਣ ਪੇੜ ਬੱਕੜੀ ਆ ਤੇ ਕੌਣ ਕੀ ਹਸਾਬ ਦਾ ਵਾ ਆ ਰਾਤ ਮੈਨੂੰ ਮੈਸੇਜ ਆ ਰਿਹਾ ਸੀ ਬੰਦੇ ਦਾ ਹਾਂ ਮੈਨੂੰ ਕਹਿੰਦਾ ਤੂੰ ਆਰਐਸਐਸ ਦਾ ਏਜੰਟਰ ਰਾਤ ਨਹੀਂ ਸਵੇਰੇ ਰਾਤ ਸਵੇਰੇ ਤੁਸੀਂ ਮੈਨੂੰ ਰਿਪਲਾਈ ਕੀਤਾ ਵਾ ਵਾਹ ਮੈਂ ਆ ਕੇ ਜਦੋਂ ਟੈਕਸੀ ਬੰਦ ਕੀਤੀ ਆ ਬੋਲੀ ਗੱਲ ਆ ਮੈਨੂੰ ਕਹਿੰਦਾ ਤੂੰ ਆਰਐਸਐਸ ਦਾ ਜਾਣਤਾ ਤੂੰ ਹੀ ਕਹਿ ਰਹੇ ਸੀ ہاں ਮੈਂ ਕਹਿ ਰਿਹਾ ਸੀ ਕਿਉਂ ਕਿਹੜੇ ਭਾਈ ਕਿਸ ਨੂੰ ਦਾ ਸਰਪ੍ਰੀਤ ਕੈਲੀਫੋਰਨੀਆ ਕੋਣ ਬੰਦਾ ਤੁਹਾਡੇ ਕੋਲ ਸਬੂਤ ਹੈ ਕੋਈ ਆਰਐਸਐਸ ਦਾ ਜਾਣਤਾ ਚ ਚਲੋ ਇਹ ਜੱਡੋ ਬਈ ਤੁਸੀਂ ਇਹ ਭੇਡ ਬੱਕਰਿਆਂਗੇ ਨਾ ਮੋਨੇ ਭੇਡ ਬੱਕਰਿਆਂਗੇ ਬਈ ਇਹਨਾਂ ਸ਼ਸਤਰਾਂ ਨਾਲ ਕਿਸ ਨੂੰ ਨਾਰ ਭੇਡ ਜੰਮੂ ਦਾ ਮੈਨੂੰ ਮਾਰਦੇ ਆ ਗੁਰੂ ਗੋਬਿੰਦ ਸਿੰਘ ਜੀ ਦੇ ਚਲਦੇ ਨੇ ਅੱਛੇ ਉਹਦਾ ਬਹੁਤ ਕੁਸ ਗਿਆ ਵਾ ਯਾਰ ਭਾਈ ਸਾਹਿਬ ਇਹ ਗੱਲ ਕਰ ਰਹੇ ਆ ਅਸੀਂ ਗੁਰੂ ਸਾਹਿਬ ਦੀਆਂ ਗੱਲ ਕਰਦੇ ਆ ਅਸੀਂ ਆਪਨੇ ਤਾਂ ਇਹ ਵੀ ਕਹਿ ਵੀ ਧੀਆਂ ਭੈਣਾਂ ਦੀ ਅੱਜ ਤੱਕ ਤੂੰ ਤਾਂ ਉਹਨਾਂ ਨੂੰ ਕੰਧਰੀਆਂ ਦਾ ਸਿਰਫ ਉਹਨੂੰ ਕਿਹਾ ਜਿਹੜੀ ਸਟੇਜ ਤੇ ਨੱਚਦੀ ਆ ਉਹਨਾਂ ਨੇ ਤਾਂ ਜਿਹੜੀਆਂ ਨਹੀਂ ਥੋੜਾ ਕਹਿਣ ਤਾਂ ਮਤਲਬ ਗੈਰ ਮਰਦ ਨਾਲ ਜਾ ਕੇ ਸੌਂਦੀਆਂ ਉਹਨਾਂ ਨੂੰ ਕੰਧਰੀਆਂ ਕਿਹਾ ਭਾਈ ਸਾਹਿਬ ਜੀ ਭਾਈ ਸਾਹਿਬ ਭਾਈ ਕਾਨ ਸਿੰਘ ਨਾ ਆਪਾਂ ਦਾ ਤੁਸੀਂ ਪੜਿਆ ਮਾਨ ਕੋਸ਼ ਤੂੰ ਬੰਦੇ ਨਾ ਨਾ ਮਹਾਰਾਜ ਦੇ ਵਿੱਚ ਕੰਜਰੀ ਦੱਸੋ ਕਿ ਇਹਨੂੰ ਲਿਖਿਆ ਹੈ ਭਾਈ ਕਾਨ ਸਿੰਘ ਨਾਬਾ ਜੋ ਕਿ ਵਿਦਵਾਨ ਹੋਏ ਨੇ ਸਾਡੇ ਬਹੁਤ ਵੱਡੇ ਸਾਡੀ ਕੌਮ ਦੇ ਉਹਨਾਂ ਨੇ ਲਿਖਿਆ ਡਾਂਸ ਕਰਨ ਵਾਲੀ ਕੁੜੀ ਨੱਚਣ ਵਾਲੀ ਕੁੜੀ ਕੰਜਰੀ ਨਹੀਂ ਭਾਈ ਚਲੋ ਇੱਕ ਇਹ ਤਾਂ ਹੋ ਗਿਆ ਅੱਛਾ ਫਿਰ ਇਹ ਸਾ ਮਹਾਰਾਜਾ ਰਣਜੀਤ ਸਿੰਘ ਨੂੰ ਤੂੰ ਕੀ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਖਾਲਸਾ ਤਾਂ ਹੈ ਨਹੀਂ ਸੀਗੇ ਭਾਈ ਸਾਹਿਬ ਸਾਡੇ ਇਤਿਹਾਸ ਦੇ ਵਿੱਚ ਲਿਖਿਆ ਕੋਈ ਸ਼ਹੀਦ ਸੀ ਉਹਨਾਂ ਦਾ ਸ਼ਹੀਦੀ ਕਿਹੜਾ ਕਿਉਂ ਭਾਈ ਸਾਹਿਬ ਜੀ ਉਹ ਕਦ ਸ਼ਹੀਦ ਤਾਂ ਨਹੀਂ ਹੋਏ ਉਹਨਾਂ ਦੀ ਮੌਤ ਹੋਈ ਸੀ ਕਲਮ ਸ਼ਹੀਦੀ ਦੇ ਕੌਮ ਮਨਾਉਂਦੀ ਤਾਂ ਹੈ ਕਿ ਨਹੀਂ ਮਨਉਂਦੀ ਦੱਸ ਕੋਮ ਤਰਮਾ ਬਣਾ ਇਹਨਾਂ ਨੂੰ ਮਨਾ ਕਰਤਾ ਤਾਂ ਮਨਾਉਂਦੇ 10 ਪਾਈ ਸਾਹਿਬ ਨਹੀਂ ਬੀ ਤੁਹਾਨੂੰ ਗੁਰਗੁਰੂ ਗੁਰਬਾਣੀ ਜੀ ਲਿਖਿਆ ਗੀ ਰੋਡਾ ਬੰਦਾ ਨਹੀਂ ਨਾ ਨਾ ਹੋਗਾ ਸਿੱਧੀ ਤੇ ਹਾਂ ਇੱਕ ਮਿੰਟ ਇੱਕ ਮਿੰਟ ਅੱਜ ਨਹੀਂ ਹੈਗਾ ਠੀਕ ਹੈ ਨਾ ਨਾ ਇੱਧਰ ਆਓ ਇੱਕ ਵੀ ਵੀਡੀਓ ਦਿਖਾ ਦਿਓ ਇੱਕ ਵੀ ਵੀਡੀਓ ਦਿਖਾ ਦਿਓ ਜਿੱਤੇ ਇਹ ਗੱਲ ਗਈ ਹੋਵੇ ਭਾਈ ਮੋਨੇ ਗਲਤ ਨੇ ਵੀਡੀਓ ਦੇ ਵਿੱਚ ਇਹ ਗੱਲ ਕਹਿੰਨਾ ਤੂੰ ਕਿਹਨੂੰ ਭੇਡਾਂ ਬੱਕਰੀਆਂ ਨੇ ਤੂੰ ਕਿਉਂ ਨਹੀਂ ਕਹਿਣਾ ਵੀ ਦਸ਼ਮੇਸ਼ ਪਿਤਾ ਨੇ ਕਿਹਾ ਭਰਾਵੋ ਇਹ ਤੇ ਮੇਰੀ ਚਾਸ ਹਾਂ ਸਵੇਰੇ ਮੈਸੇਜ ਵੀ ਲਿਖਿਆ ਤੂੰ ਹਾਂ ਤੂੰ ਵੀ ਨਹੀਂ ਪਹਿਲਾਂ ਕੀ ਬੋਲ ਰਹੇ ਆ ਵੀ ਕਟੀੜ ਦੇ ਤੂੰ ਇਵੇਂ ਹਰੈਕਰ ਨੂੰ ਬੋਲ ਰਹੇ ਆ ਬਹੁਤ ਆ ਤੇਰੇ ਅੰਗੇ ਬੰਦੇ ਆ ਆ ਜਾ ਆ ਜਾ ਆ ਮੈਂ ਨਹੀਂ ਦਿਖਾ ਦਿੰਦਾ ਤੂੰ ਹਰੈਕਰ ਨੂੰ ਬੋਲਦਾ ਹਾਂ ਆ ਆ ਜਾ ਦਿਖਾ ਦਿੰਦਾ ਇਹ ਤੇਰਾ ਆਈ 211 ਹੈ ਨਾ ਕਿਹੜੇ ਦੀ ਨਾ ਨੰਬਰ ਕਿੰਨਾ ਤੇਰਾ 9912 ਕਦਨ ਨੰਨੇ 12 ਕੰਨੇ ਲਗਾ ਹਤੀ ਬਣੇ ਉੱਤਈਆ ਪਹਿਲਾ ਨੰਬਰ ਦੀ ਨਾ ਦੇ ਰਹਾ ਆਹ ਦੇਖੀਦਾ ਭਾਈ ਸਾਹਿਬ ਤੂੰ ਪਹਿਲੇ ਮੈਸੇਜ ਤੋਂ ਆਏ ਨਾ ਸ਼ੁਰੂਆਤ ਤੋਂ ਸ਼ੁਰੂ ਕਰਦਾ ਤੂੰ ਕਿਹਾ ਵੀ ਅੱਪਾ ਸੀ ਟਮਾਰੋ ਵੀ ਇੱਕ ਜਗ੍ਹਾ ਤੇ ਖੜਨਾ ਚਾਹੁੰਦਾ ਗੈਦਰਿੰਗ ਕਰਨਾ ਚਾਹੁੰਦੇ ਆ ਵੀ ਤੇਰੇ ਨਾਲ ਗੱਲ ਕਰਨੀਆਂ ਮੈਂ ਕਿਹਾ ਆਈ ਐਮ ਕਮਿੰਗ ਔਨ ਮੰਡੇ ਸੋ ਸੌਰੀ ਵੀ ਵਿਲ ਟਾਕ ਅਨਦਰ ਡੇ ਠੀਕ ਆ ਤੇ ਫਿਰ ਕਹਾ ਤੂੰ ਕਿਹਾ ਵੀ ਆ ਰਾਈਟ ਦਾ ਮੂਮੈਂਟ ਔਰ ਵੇਅਰ ਯੂ ਆਰ ਐਟ ਦ ਮੋਮੈਂਟ ਮੈਂ ਕਹਾਂ ਮੈਂ ਮੈਲਬਰਨ ਹਾਂ ਫਿਰ ਉਸ ਤੋਂ ਅੱਗੇ ਤੂੰ ਕਿਹਾ ਸਟਿਲ ਗੈਦਰਿੰਗ ਟੁਮਾਰੋ ਕਿਉਂਕਿ ਫਿਰ ਵੀ ਅਸੀਂ ਉੱਥੇ ਹੀ ਗੱਡ ਰਹੇ ਹਾਂ ਠੀਕ ਆ ਫਿਰ ਤੂੰ ਕਹਿ ਰਿਹਾ ਯੂ ਆਰ ਸੇਇੰਗ ਯੂ ਆਰ ਰੀਅਲ ਸਿੰਘ ਐਂਡ ਯੂ ਨਾਟ ਸਕੇਅਰਡ ਫਰੋਮ ਐਨੀਵਨ ਜਸਟ ਹੈਵ ਆ ਕੁਐਸਚਨ ਫਾਰ ਯੂ ਵਾਈ ਬਲਾਕਡ ਮੀ ਫਰੋਮ ਯੂਰ ਪੇਜ ਜੇ ਭਾਈ ਸਾਹਿਬ ਜੇ ਭਾਈ ਸਾਹਿਬ ਬੇਤੁਕੀ ਚੀਜ਼ ਕਰਨੀ ਹੈ ਗਾਲਾ ਕੱਢਣੀ ਹੈ ਤਾਂ ਮੈਂ ਬਲਾਕ ਕਰ ਦਾਂ ਗਾਲਾਂ ਮੈਨੂੰ ਸਾਰੇ ਬੰਦੀਆਂ ਕੱਢ ਦਿਆ ਫਿਰ ਗਾਲਾਂ ਤੇਰੇ ਨਾਲ ਇੱਕ ਮਿੰਟ ਚਲ ਗੱਲ ਕਰਦੇ ਭਾਈ ਸਾਹਿਬ ਦੇਖਿਓ ਇੱਧਰ ਲਿਖਿਓ ਯੂ ਆਰ ਨੋਟ ਅ ਰੀਅਲ ਸੈਂਸ ਯੂ ਆਰ ਅ ਬੇਕਸਰ ਆ ਮੈਂ ਕੀ ਆ ਬੇਕ ਮੈਗੀ ਦਾ ਕਵਰ ਕਰੀਏ ਯਾਰ ਪ੍ਰੋਬਲਮਸ ਫੋਰ ਅ ਰੀਅਲ ਸੈਂਸ ਯੂ ਆਰ ਪੜਾਈ ਕੀ ਕਮੋਨੇ ਬੰਦੇ ਨੂੰ ਗਲਤ ਬੋਲਣ ਦੇ ਜਿਹੜੇ ਕਸ਼ੇਰੇ ਬਾਗੇ ਲੋਕ ਨਹੀਂ ਧੀਆਂ ਭੈਣਾਂ ਨਾਲ ਗਲਤ ਕਰਦੇ ਨੇ ਤੁਸੀਂ ਉਹਨਾਂ ਨੂੰ ਫਤਮੀ ਬੋਲਿਆ ਭਾਈ ਸਰਫੇ ਵਾਲਾ ਆਲੂ ਆਲੂ ਰੱਖ ਕੇ ਫਰਫੇ ਵਾਲੇ ਪਿਆਜ਼ ਬੰਦੇ ਕਿਹਨੇ ਭਾਈ ਸਾਹਿਬ ਬੰਦੇ ਗੱਲ ਸੁਣ ਇੱਥੇ ਗਰੰਥੀ ਆਏ ਹੋਏ ਬ੍ਰੋਥਰਾਂ ਦੇ ਵਿੱਚੋਂ ਫੜੇ ਜਾਂਦੇ ਨੇ ਕਿੱਥੇ ਹੀ ਉਹ ਤੋਂ ਭਾਈ ਸਾਹਿਬ ਗੱਲ ਸੁਣ ਮੇਰਾ ਆਰਟੀਕਲ ਤੱਕ ਆਉਦੇ ਤਕਾਦ ਦਿਖਾਵਾ ਕਰਨ ਲਈ ਲਿਖੀ ਹੋਈ ਜਿਹੜੀ ਕਹਾਣੀ ਲਿਖੀ ਹੈ ਲੁੱਚਾ ਕੇ ਇੰਨੀ ਕਹਾਣੀ ਦਾ ਨਵਾਂ ਮੈਂ ਕਹਾਣੀ ਵੀ ਤੁਹਾਡੇ ਸਾਹਮਣੇ ਕਰ ਦਿੰਨਾ ਕਹਾਣੀ ਕਿਉਂ ਨਹੀਂ ਸੁਣਤੀ ਗੱਲ ਉਹਦੋਂ ਕਿਉਂ ਨਹੀਂ ਗੱਲ ਸੁਣੋ ਤੁਸੀਂ ਕਹਿੰਦੇ ਹੋ ਸਰਫੇ ਵਾਲੇ ਜੂੜਾ ਲਾ ਕੇ ਫਿਲਮਾਂ ਦੇਖੀ ਜਾਂਦੇ ਹੋ ਸਿੱਖੀ ਦੇ ਬਾਰੇ ਬੋਲਿਆ ਮੈਂ ਵੀਡੀਓ ਦਿਖਾਉਣਾ ਉਹਨਾਂ ਰੋਕੋ ਨਾ ਉਹਨਾਂ ਨੂੰ ਫਿਰ ਮੈਂ ਉਹ ਜੂੜਾ ਆਲੂ ਰੱਖ ਕੇ ਜੂੜਾ ਕਰਦੇ ਆਂ ਮੈਂ ਹੁਣੇ ਵੀਡੀਓ ਦਿਖਾਉਣਾ ਸਿਰਫੇ ਵਾਲੇ ਬਾਰੇ ਹੁਣੇ ਪਾਈ ਬੋਲਣੇ ਰੋਕੋ ਉਹਨਾਂ ਨੂੰ ਭਾਈ ਸਾਹਿਬ ਮੈਂ ਦੇਖ ਹਰੇਕ ਬੰਦਾ ਇੱਕ ਵਿਸ਼ਾ ਸਮਝ ਸਕਦਾ ਇਹ ਨਹੀਂ ਹੁੰਦਾ ਬੰਦਾ 75 ਵਿਸ਼ਾ ਇੱਕੋ ਬੰਦਾ ਸਾਬ ਲਵੇ ਤੁਸੀਂ ਸਿੰਗਰਾਂ ਬਾਰੇ ਬੋਲਦੇ ਗੰਗ 100 100 ਗੰਗ ਬੰਦ ਹੋਣੀ ਹੋ ਗਈ ਬੰਦ ਹੋ ਗਈ ਚਲ ਆਪਾਂ ਸਿੰਗਰਾਂ ਤੋਂ ਕੀ ਲੈਣਾ ਯਾਰ ਗੱਲ ਤੂੰ ਸਿੰਗਰਾਂ ਯਾਰ ਸੁਣੇ ਚ ਤਲਾਏ ਸੁਣੋ ਲਾਲ ਸਿੰਗਰਾਂ ਦਾ ਗਾਣਾ ਪਰ ਇਹਦੇ ਤਾਂ ਹੀ ਪਤਾ ਲੱਗਿਆ ਵੱਡੇ ਗਰੇਵਾਲ ਨੂੰ ਕੌਣ ਜਾਣਦਾ ਹੈ ਆਪਾਂ ਨੂੰ ਪਤਾ ਲੱਗਿਆ ਇਹ ਨੂੰ ਪਤਾ ਲੱਗੇ ਵੱਡਾ ਗਰੇਵਾਲ ਸੁਣਦਾ ਵੱਡਾ ਗਰੇਵਾਲ ਆ ਕੇ ਬੋਲਿਆ ਔਰੇ ਮੈਨੂੰ ਮੈਨੂੰ ਇਹ ਸੁਣਦਾ ਸਿੰਗਰਾਂ ਨੂੰ ਪਤਾ ਲੱਗਦਾ ਅਗਲੇ ਨੂੰ ਵੀ ਸਿੰਗਰਾਂ ਵੱਡਾ ਗਰੇਵਾਲ ਆ ਕੇ ਮੈਨੂੰ ਔਰੇ ਬੋਲਿਆ ਮੈਂ ਤਾਂ ਉਹਦੇ ਬਰੋ ਤੋਂ ਬੋਲਿਆ ਉਹਦੇ ਬਰ ਜੇ ਕਿਨੇ ਮੋਨੇ ਮੋਨੇ ਪੇਡਾ ਬਕਰਿਆ ਆ ਆ ਜਾ ਮੋਨੇ ਮੈਂ ਤੈਨੂੰ ਭਰਾ 20 ਵਾਰ ਕਹਿ ਚੁੱਕਿਆ ਇੱਕ ਵੀ ਵੀਡੀਓ ਚ ਕਹਿ ਦੋ ਵੀ ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਮੈਂ ਪਤਾ ਵੀਡੀਓ ਫਾਰਿਆਂ ਨੂੰ ਪਤਾ ਲਿਖਿਆ ਗੁਰਬਾਨੀ ਦਾ ਗੱਲ ਕੋਈ ਲਾਈਵ ਹੋ ਗਈ ਫਾਰਿਆਂ ਗੱਲ ਕਲੀਅਰ ਕਰਨ ਦੇ ਮੇਰਾ ਵੀਰ ਮੈਂ ਵੀਡੀਓ ਚ ਸਾਫ ਸਾਫ ਕਹਿ ਰਿਹਾ ਕਿ ਕਹੀ ਕਹਿ ਦਿੰਦੇ ਨੇ ਭਾਈ ਦਿਲ ਚ ਸਿੱਖੀ ਚਾਹੀਦੀ ਆ ਬਾਲ ਕਟਾਓ ਜੋ ਮਰਜੀ ਕਟਾਓ ਕੋਈ ਗੱਲ ਨਹੀਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ ਫਿਰ ਭਾਈ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਤੋਂ ਸਿਆਣੇ ਨਾ ਬਣੋ ਗੁਰੂ ਸਾਹਿਬ ਨੇ ਸਾਨੂੰ ਕੇਸ ਰੱਖਣ ਦੇ ਲਈ ਕਿਹਾ ਤੇ ਗੁਰੂ ਸਾਹਿਬ ਕਹਿੰਦੇ ਨੇ ਬਿਨ ਸ਼ਾਸਤਰਨ ਕੇਸਾਂ ਨਰ ਭੇਟ ਜਾਨੋ ਨਾ ਨਾ ਆ ਵਿੱਚ ਗੱਲ ਨਾ ਘਟ ਹੋਣੀ ਗੱਲ ਕੋਈ ਨਹੀਂ ਗੱਲ ਸੁਣੋ ਭਾਈ ਗੁਰੂ ਸਾਹਿਬ ਕਹਿੰਦੇ ਨੇ ਕਿ ਬਿਨ ਸ਼ਾਸਤਰਨ ਕੇਸਾਂ ਨਰ ਭੇਟ ਜਾਨੋ ਵੀ ਮੈਂ ਤਾਂ ਬਿਨ ਸ਼ਾਸਤਰਾਂ ਤੇ ਕੇਸਾਂ ਤੋਂ ਨਰ ਨੂੰ ਭੇਡ ਸਮਾਨ ਸਮਝਦਾ ਸੋ ਤੁਸੀਂ ਅੰਮ੍ਰਿਤਧਾਰੀ ਹੋ ਗੋ ਕੇਸ ਰੱਖੋ ਮੈਂ ਆਪਣੇ ਕੋਲੋਂ ਤਾਂ ਕੋਈ ਗੱਲ ਕਹੀ ਹੋਣੀ ਚਲ ਇੱਕ ਕਹੀ ਨਹੀਂ ਠੀਕਾ ਪਾਣੀ ਪੈ ਵੀ ਕਹਿੰਦੇ ਵੀ ਜੋ ਜਿਹੜਾ ਜਿਹੜੇ ਰੂਪ ਚ ਧਾਰ ਜੀ ਨੇ ਕਰ ਲਿਆ ਉਹਦੇ ਤੇ ਤੂੰ ਕਿੰਤੂ ਪ੍ਰਾਂਤੂ ਨਹੀਂ ਕਰ ਸਕਦਾ ਤੂੰ ਕਿਉਂ ਕਰਦਾ ਵੀ ਲੋਕਾਂ ਦੇ ਕਿੰਤੂ ਪ੍ਰਾਂਤੂ ਕੋਈ ਵਾਲ ਕਟਾਵੇ ਕੋਈ ਕੁਛ ਹੋਵੇ ਤੂੰ ਆਹਦਾ ਆ ਕੇ ਕੀ ਕਰਨਾ ਆਇਆ ਹਾਂ ਬਾਹਰ ਕੀ ਕਰਨਾ ਆਇਆ ਜੇ ਤੁਹਾਨੂੰ ਇੰਨੇ ਸਿੱਕਾ ਨਾ ਪਿਆਰੇ ਇਹਨਾਂ ਨਾਲ ਸਿੱਕਾ ਨਾ ਪਿਆਰੇ ਕੋਈ ਉਹ ਵੀ ਗੱਲ ਕਲੀਅਰ ਕਰਦਾ ਕੋਈ ਕਹਿੰਦਾ ਇੰਡੀਆ ਕਿਉਂ ਨਹੀਂ ਜਾਂਦਾ ਇੰਨਾ ਸਿੱਕਾ ਨਾਲ ਹਾਂ ਮੈਂ ਉਰੇ ਨਿਕਾ ਜਿੱਥੇ ਬੰਦੀ ਉਧਰ ਕਲਾਸਾ ਲਵਾ ਰਹੀ ਆ ਗੜੀ ਨਾ ਨਾ ਮੈਂ ਯਾਰ ਜਿਵੇਂ ਨਹੀਂ ਇੰਨੇ ਜਵਾਬ ਕ ਸੰਭਿਉਂਦੇ ਚਾਰ ਯਾਰ ਬੰਦੂ ਕਾਮਣ ਦੀ ਮੋੜ ਆਈ ਸਾਹਿਬ ਜਵਾਬ ਦਾ ਕੋਰਾ ਕਾਗਜ਼ਾ ਜੋ ਮਰਜੀ ਲਿਖ ਜਵਾਬ ਜਵਾਬ ਹੋਈ ਉਹਦੋਂ ਨੂੰ ਸੰਭੋ ਜੇ ਸੰਭ ਸਕਦੇ ਆਂ ਬਾਈ ਸਾਹਿਬ ਗੱਲ ਸੁਣੋ ਹੁਣ ਜੇ ਬੱਚਾ ਤੁਸੀਂ ਆਪ ਕਾ ਕੋਰਾ ਕਾਗਜ਼ਾ ਦੁੱਧ ਗਿਆ ਬੱਚਾ ਹੁਣ ਜੇ ਬੱਚੇ ਨੂੰ ਆਪਾ ਸਮਝਾਵਾਂਗੇ ਉਹੀ ਵੱਡਾ ਹੋ ਕੇ ਵਧੀਆ ਬਣੂਗਾ ਯਾਰ ਗੱਲ ਯੂਨਤੇ ਕਹਿੰਦਾ ਹੁਣ ਨਾ ਰਹਿ ਹਾਂ ਉਹਨੂੰ ਤਾਂ ਕਿਸਾਬ ਹੋ ਗਿਆ ਭਾਈ ਸਾਹਿਬ ਆ ਬੱਚੇ ਸੰਭੀ ਜਾਓ ਭਾਈ ਸਾਹਿਬ ਬੂਤ ਜੂਤ ਨੂੰ ਸਮਝਾ ਰਹੇ ਅਸੀਂ ਜੂਤ ਦਾ ਪੇਟ ਬੱਕਰੀਆਂ ਨਾ ਨਾ ਇਹਦਾ ਪੇਟ ਨਾ ਮੈਂ ਇਹ ਗੱਲ ਫੇਰ ਕੱਟ ਰਿਹਾ ਤੂੰ ਮੈਂ ਦੁਬਾਰਾ ਕਹਿੰਦਾ ਕਿ ਫੇਰ ਸ਼ਾਸਤਰ ਨਕੇਸਾਂ ਨਾਲ ਰਹਿਣ ਜਾਨੂੰ ਮੈਂ ਨਹੀਂ ਗਿਆ ਜੀ ਦਾਰੀ ਗਈ ਆ ਆਰਗੂ ਨਾ ਕਰੀਏ ਜਦੋਂ ਕੋਈ ਹੈ ਜਦੋਂ ਗੱਲ ਕਰਨੀ ਠੀਕ ਆ ਨਾ ਜਦੋਂ ਲੈਨ ਕੱਚ ਦੰਦਾ ਆ ਤੂੰ ਕਰ ਦੇ ਪਤਾ ਕੋਈ ਨਾ ਕੱਟ ਕੇ ਛੋਟਾ ਨਹੀਂ ਕਰੀਦਾ ਹਾਂ ਦਾ ਆਪਣੀ ਲੈਨ ਬੜਾ ਲੰਬੀ ਆ ਤੈਨੂੰ ਕੋਈਆਂ ਸਾਰੇ ਆਪਣਾ ਜੰਦਾ ਗੱਲ ਪੁੱਛਿਆ ਕਰੋ ਆਪਾਂ ਇੱਕੇ ਥਾਂ ਹੀ ਆ ਜਿਹੜੀ ਗੱ ਤੁਸੀਂ ਕਹਿਣਾ ਕਿ ਜਿਉਂ ਵੀ ਮੈਂ ਗੁਰਦਿਰਵਾਣੀ ਦੀ ਗੱਲ ਨਾ ਕਰੀ ਇੱਕ ਮਿੰਟ ਕਰ ਨਹੀਂ ਨਹੀਂ ਭਾਈ ਉਹ ਬਾਈ ਨਾਲ ਗੱਲ ਕਰ ਗੁਰਦਿਰਵਾਣੀ ਦੀ ਕਰ ਮੋਨ ਮੈਂ ਕਿਤੇ ਵੀ ਨਹੀਂ ਬੋਲਿਆ ਇੱਕ ਮਾਰ ਦੂਗਾ ਮੈਂ ਮੈਂ ਕਹਿੰਦਾ ਇੱਕ ਵੀ ਵੀਡੀਓ ਦਿਖਾ ਦੇ ਜਿਸ ਤੇ ਕਿਹਾ ਹੋਵੇ ਵੀ ਮੋਨੇ ਗਲਤ ਨਹੀਂ ਮੈਂ ਕਹਿੰਦਾ ਭਾਈ ਜੇ ਤੁਸੀਂ ਹਾਂ ਗੱਲ ਉnde ਆਪਾਂ ਬੈਠੇ ਸੀਗੇ ਤਾਂ ਮੈਂ ਹੀ ਕਹਿੰਦਾ ਸੀਗਾ ਵੀ ਆਪਾਂ ਸਾਰੇ ਮਾੜ ਲੈ ਕੇ ਚੱਲ ਜਾਈਏ ਆਪਾਂ ਇਕੱਠੇ ਆ ਨਾ ਕੋਈ ਥਾਂ ਦੇ ਆ ਇਹ ਆਰਗੂ ਕਰਨ ਦਾ ਕੁਝ ਨਹੀਂ ਹੈਗਾ ਜੇ ਆਪਾਂ ਲੜ ਵੀ ਪੈਣੀ ਇੱਥੇ ਹਾਂ ਉਹਦਾ ਕੋਈ ਨਹੀਂ ਸਿੱਟਾ ਨਿਕਲਣਾ ਪੈਸਾ ਕਰ ਸਹੀ ਗੱਲ ਨਹੀਂ ਜੀ ਜ਼ਿੰਦਗੀ ਖਰਾਬ ਹੁਣ ਜੇ ਤੁਸੀਂ ਥੋੜਾ ਨਾਲ ਜਿਹੜੀ ਪ੍ਰੋਬਲਮ ਹੈ ਸਾਰਿਆਂ ਨੂੰ ਹਾਂ ਜੀ ਕਹਿੰਦੇ ਥੋੜਾ ਵਿਚਾ ਬਹੁਤ ਸੋਹਣਾ ਹੈ ਹਾਂ ਸਾਡਾ ਉਹ ਪਾਜਾ ਪਿੰਡੀਆਂ ਮੇਰੇ ਕੋਲ 14 ਤੋਂ ਪਿਛਲੀ ਆਡਮ ਪੂਰਾ ਜਾ ਕੇ ਦੇਖ ਲਓ ਤਾਂ ਨਾਰਕ ਤੇ ਸੀਗਾ ਆਪਨਾ ਬਹੁਤ ਛੋਟਾ ਲੱਗਦਾ ਸੀਗਾ ਠੀਕ ਹੋਇਆ ਜਾਂ ਮਹਾਰਾਜ ਦੀ ਕਿਰਪਾ ਹੋਈ ਸਾਰਾ ਕੁਝ ਜ਼ਿੰਦਗੀ ਬਾਰੇ ਜੇ ਹੁਣ ਆਪਾਂ ਉੱਠ ਕੇ ਇਕੱਲਾ ਫੇਸਬੁੱਕ ਤੇ ਰੌਲਾ ਰੂਲਾ ਪਾ ਕੇ ਠੀਕ ਆ ਫੱਟ ਗਈ ਉਹਦਾ ਪੈਦਾਰੀ ਹੁਣ ਜੇ ਇਕੱਲਾ ਆਪਾਂ ਕਹੀ ਜਾਂਦੇ ਕਿ ਸਿੰਗਰ ਮਾੜੇ ਸਿੰਗਰ ਮਾੜੇ ਹਾਂ ਪਰ ਉਹਦੇ ਵੀ ਇਹ ਗੱਲ ਕਹਿੰਦਾ ਸੀਗਾ ਉੱਧਰ ਪ੍ਰੋਸਪੈਕਟ ਗੁਰੂ ਘਰੇ ਦਸਹਾਰਾ ਸਭ ਆਪਾਂ ਜੇ ਇਹਨੂੰ ਬਾਈ ਨੂੰ 4 ਵਰੀ 5 ਵਰੀ 6 ਵਰੀ ਦਸਹਾਰਵਨੀ ਮਜਾਕ 11ਵੀਂ ਜਿਹੜੀ ਆਪ ਨਾ ਕਹੇ ਠੀਕ ਹੈ ਕੱਲਾ ਫੇਸਬੁਕ ਹੁਣ ਭਾਈ ਸਾਹਿਬ ਜੇ ਮੈਨੂੰ ਬੰਦਾ ਆਰਐਸ ਦਾ ਏਜੰਟ ਕਹਿ ਰਿਹਾ ਦਿਨ ਮੈਨੂੰ ਕਦੇ ਯਾਦ ਐਸਸ ਦਾ ਬੰਦਾ ਗੁਰਮਿੰਦਰ ਹਰਸ ਹਾਂ ਮੈਨੂੰ ਕੀ ਲੋਜਿਕ ਵੱਡਦਾ ਭਈ ਉਹ ਗੱਲ ਤਾਂ ਹੁਣ ਤੁਹਾਡੇ ਜਿਹੜੇ ਕਮਿਊਨੀਕੇਸ਼ਨ ਵਾਲੂ ਬਹੁਤ ਵਾਰੋਂ ਉਹ ਮੈਨੂੰ ਕਦੇ ਯਾਦ ਐਸਸ ਦਾ ਬੰਦਾ ਜਦੋਂ ਮੈਨੂੰ ਗੱਲਾਂ ਤੋਂ ਟੋਕਦਾ ਠੀਕ ਆ ਉਹ ਕਹਿੰਦਾ ਜੀ ਸਾਹਿਬ ਦੇਖੋ ਮੈਂ ਸਾਹਮਣੇ ਹਾਂ ਸਿੰਗਰਾਂ ਵਾਲਾ ਵਿਸ਼ਾ ਗੁਰੂ ਸਾਹਿਬ ਕਹਿੰਦੇ ਨੇ ਤਰੀਆ ਰਾਗ ਸੁਣੇ ਚ ਤਲਾਏ ਸੁਣੋ ਲਾਲ ਤੇ ਜਲਪੁਰ ਜਾਓ ਗੁਰੂ ਸਾਹਿਬ ਕਹਿੰਦੇ ਨੇ ਵੀ ਔਰਤ ਦੇ ਮੂੰਹੋਂ ਤੁਸੀਂ ਜੇ ਕੀ ਕਰਨ ਆ ਗੀਤ ਸੁਣਦੇ ਵਾਜੇ ਤਾਂ ਤੁਸੀਂ ਭਾਈ ਜਾਮਪੂਲੇ ਕਰਦੇ ਹੋ ਤੁਸੀਂ ਗੁਰੂ ਸਾਹਿਬ ਨਾਲ ਗੱਲ ਕੀਤੀ ਜਾਂਦੀ ਨਾਲ ਗੱਲ ਸੁਣਦੇ ਹੋ ਸਾਹਿਬ ਨਾਲ ਗੱਲ ਤੁਸੀਂ ਕਰਦੇ ਹੋ ਵਿਸ਼ਾ ਚੱਕ ਕੇ ਟੈਕਸੀ ਚਾਹੁੰਦਾ ਹੈ ਤੇਰੀ ਟੈਕਸੀ 'ਚ ਸ਼ਰਾਬੀ ਬੰਦੇ ਬੈਠੇ ਨੇ ਕਿ ਬੈਠੇ ਨੇ ਗਾੜ ਆ ਜਾ ਸ਼ਰਾਬੀ ਦੇ ਬੈਠੇ ਨੇ ਬੈਠੇ ਨੇ ਉਹੀ ਗੱਲ ਆ ਜਾਂਦੀ ਹੈ ਉਹਨਾਂ ਨਾਲ ਬਿਮਾਰੀਆਂ ਦਾ ਲਾੜਨਾ ਕੋਰੇ ਨਾ ਮਜਾ ਦਾ ਹਿੰਮਤਾਂ ਬਿਠਾ ਨਾ ਗੋਰਿਆਂ ਦੇ ਨਾਲ ਇਹ ਕੋਈ ਸੈਕਟ ਪੀਂਦਾ ਜਿਹਦੇ ਛੋਟੇ ਕੱਪੜੇ ਪਾਏ ਨੇ ਕਹਿੰਦੇ ਪੁਰੀ ਦੇ ਉਹਨਾਂ ਨਾਲ ਬੈਠਣਾ ਬਰਹਾਟਾ ਚਲੋ ਬਾਹਰ ਜਦੋਂ ਗੱਲ ਸੁਣ ਅਸੀਂ ਆਪਣੇਆਂ ਨੂੰ ਵੀ ਕਹਾ ਇਹ ਥੋੜੀ ਹੁਣ ਥੱਕੇ ਮਾਰੀਏ ਉਹਨੂੰ ਅਸੀਂ ਮੈਂ ਜਦੋਂ ਟੈਕਸੀ ਚੱਲਣਾ ਨਾ ਉਹਦੇ ਨਾਲ ਗੱਲ ਕੀ ਕਰਦਾ ਇਹ ਜੀ ਸੋਣਾ ਆਉਂਦਾ ਨਾ ਨਾਲੇ ਸਾਰੀ ਪਿਆ ਗਏ ਮੇਰੀ ਹੁਣ ਅੱਜ ਤੱਕ ਕਿਸੇ ਵੀ ਗੋਰੇ ਦੇ ਨਾਲ ਜੇ ਮੇਰੀ ਗੱਲ ਹੋਈ ਹੈ ਉਹਨੂੰ ਕਿਹਾ ਭਾਈ ਕਲੱਬ ਜਾਣਾ ਵੀ ਤੁਹਾਨੂੰ ਸਹੀ ਲੱਗਦਾ ਜਾਂ ਕੀ ਆ ਚੀਜ਼ ਆ ਹੈ ਕਿ ਅਸਲ ਵਿੱਚ ਇਹ ਤੁਹਾਨੂੰ ਸਾਡਾ ਕਲਚਰ ਲੱ ਅਸੀਂ ਉਹਨੂੰ ਫਿਰ ਆਪਣੇ ਧਰਮ ਦੀ ਆਈਡੀਓਲੋਜੀ ਦਾ ਸੇਰੀਆ ਤਾਂ ਗੋਰੇ ਪਤਾ ਕੀ ਕਹਿੰਦੇ ਨੇ ਅਸੀਂ ਤੁਹਾਡੀ ਆਈਡੀਓਲੋਜੀ ਦੀ ਬਹੁਤ ਰਿਸਪੈਕਟ ਕਰਦੇ ਆ ਪਰ ਸਾਨੂੰ ਹੁਣ ਮਿਲ ਜਾਈਆ ਕੋਸਾ ਪਹਿਲਾਂ ਆਪਣੇ ਕੋਲ ਰੱਖੋ ਨਾ ਉਹ ਕਹਿੰਦੇ ਨੇ ਵੀ ਸਾਨੂੰ ਮਿਲੇ ਗਿਆ ਕੋਸਾ ਪਹਿਲਾਂ ਤਾਂ ਅਸੀਂ ਇਹਦੇ ਵਿੱਚ ਚਲੇ ਗਏ ਸੋ ਹਾਂ ਪਰ ਅਸੀਂ ਤੁਹਾਡੀ ਪੂਰੀ ਰਿਸਪੈਕਟ ਕਰਦੇ ਆ ਤੇ ਸਾਡੀ ਕਮਿਊਨਿਟੀ ਇਹਨੂੰ ਸਮਝਾਓ ਗਾਣਾ ਕੱਢਦੇ ਲੱਗੇ ਤੋਂ ਇਹ ਕਹਿਣ ਦੀ ကြਾਇ ਕੋਈ ਬੰਦਾ ਤੂੰ ਗੱਲ ਵਧੀਆ ਕਰ ਲੈ ਨਹੀਂ ਦੇਖੋ ਗਾਣਾ ਕਿਸੇ ਨੇ ਨਹੀਂ ਕੱਢਿਆ 90% ਬੰਦੇ ਵਾਲੇ ਜਿਹੜਾ ਕੱਢਦਾ ਕੱਢੀ ਰਹੇ ਆ ਤੁਹਾਨੂੰ ਉਹਦੇ ਨਾਲ ਲੈ ਕੇ ਚੱਲਣਗੇ ਆਪਾਂ ਕੱਢੇ ਚੱਲਾਂਗੇ ਨਾ ਤੇ ਕਹਿੰਦੇ ਮੇਰਾ ਕਾਫਲਾ ਬਣ ਜਾਂਦਾ ਜੇ ਮੈਂ ਦੇ ਵਿੱਚ ਬੈਠ ਕੇ ਤੁਸੀਂ ਵੀਡੀਓ ਪਾਣੀ ਸਿੰਘ ਆ ਕਰਦੇ ਆ ਨਾ ਮਿਹਨਤਾਂ ਕਰਦੇ ਆ ਸੈਂਗਣੇ ਇੰਨੇ ਕਿਲੋ ਦਾ ਡੰਬਲ ਚੱਕ ਲਿਆ ਕੋਈ ਮਾੜੀ ਗੱਲ ਤਾਂ ਨਹੀਂ ਮੈਂ ਇੱਕ ਬੰਦਾ ਕਹਿੰਦਾ ਕੋਈ ਵੀ ਚੱਕਦਾ ਨਾ ਜਿਹੜਾ ਸਿੰਗਰ ਨੂੰ ਮੈਂ ਕਹਿ ਰਿਹਾ ਉਹ ਕਹਿੰਦਾ ਸੁੱਖਾ ਬਿੰਨਿਆ ਇੱਕ ਠੋਕ ਕੇ ਕਹਿਣਾ ਉਹ ਨੂੰ ਮੈਂ ਕਹਿੰਦਾ ਜਿੰਮ ਲਾਈਦਾ ਇੱਕ ਠੋਕ ਨਹੀਂ ਚੱਲ ਤੂੰ ਮੇਰੀ ਗੱਲ ਸੁਣ ਤੂੰ ਯਾਰ ਪ੍ਰਧਾਨਤਨ ਉਹੀ ਗੱਲ ਦਾ ਕਰ ਤੂੰ ਗੱਲ ਸੁਣ ਯਾਰ ਜੋ ਭਾਈ ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਵਿਰਾਸਤ ਤੇ ਖਾਲਸਾ ਬਣਿਆ ਤੂੰ ਕਹਿੰਦਾ ਹੀਰੇ ਨੇ ਸਾਡੀ ਵਿਰਾਸਤ ਨਹੀਂ ਉੱਥੇ ਜਾ ਕੇ ਚੈੱਕ ਕਰ ਉਹ ਦੱਸ ਦੇ ਵਿਰਾਸਤ ਪਹਿਲਾਂ ਹੀ ਉਹਦੇ ਵਰਤ ਤੇ ਵਿਰਾਸਤ ਤੇ ਖਾਲਸਾ ਦੀ ਮਤਲਬ ਆ ਯਾਰ ਉਹ ਹੈ ਉਹ ਗਲਤ ਜਿਹੜੀ ਚੀਜ਼ ਸਾਡੇ ਹੈ ਨਹੀਂ ਮੈਂ ਗੱਲਾ ਕਰਾਦਾ ਮੈਂ ਗੱਲਾ ਕਰਾਦਾ ਮੈਂ ਗੱਲਾ ਕਰਾਦਾ ਤੂੰ ਸਿੰਗਰਾਂ ਬਾਰੇ ਬੋਲਦੇ ਆ ਕੋਈ ਗਾਣੇ ਉਹਨਾਂ ਵਾਰਗੇ ਉਹ ਸਿੰਗਰ ਉਹਨਾਂ ਵਾਰਗੇ ਨਹੀਂ ਨਹੀਂ ਯਾਰ ਤੂੰ ਇੱਕ ਮਿੰਟ ਟਰਪ ਕਰ ਸਿੰਗਰ ਦਾ ਨਿੱਕੀ ਮੋਟੀ ਚੀਜ਼ ਉਹ ਤਾਂ ਉਦੋਂ ਖਤਮ ਹੋ ਜਾਣੀ ਜਿਹੜੇ ਉੱਡੇ ਵਾਲੀਆਂ ਮੱਛੀਆਂ ਵੱਡੇ ਆ ਜਾ ਆ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਬੰਦੇ ਨੇ ਉਹਨਾਂ ਨੂੰ ਸੁਧਾਰ ਭਾਈ ਜਾਬ ਤੁਸੀਂ ਕੀ ਜਿਹੜੀ ਦੰਦ ਵੀ ਟਖਾਲਾ ਉਹਨੂੰ ਸੁਧਾਰ ਤੁਸੀਂ ਕਿਉਂ ਨਹੀਂ ਕਰਦੇ ਮੈਂ ਤੈਨੂੰ ਨਹੀਂ ਲੱਗਦਾ ਅਸੀਂ ਜਿੰਮੇਵਾਰੀ ਨਹੀਂ ਲੈਂਦੇ ਦੁਨੀਆ ਦਾ ਮੈਂ ਮੈਂ ਸਿੰਗਰਾਂ ਦੀ ਚੱਕੀ ਆ ਮੈਂ ਉਹ ਗੱਲ ਤੈਨੂੰ ਮੈਂ ਤੈਨੂੰ ਮੈਂ ਗਰੰਟੀ ਦਿੰਦਾ ਤੂੰ ਦੋ ਤਿੰਨ ਵੀਡੀਓ ਢੜਰੀਆਂ ਵਾਲੇ ਬਾਬਿਆਂ ਦੇ ਅਟੈਕ ਹੋਇਆ ਲੇਕਿਨ ਕੀਨੇ ਦੰਮ ਨਮੀ ਟਕਸਾਲ ਨੇ ਸ਼ਰੇਮ ਜਿੰਮੇਵਾਰੀ ਲਈ ਨਹੀਂ ਆ ਤੂੰ ਦੋ ਵੀਡੀਓ ਪਾ ਲੈ ਤੈਨੂੰ ਦਿਖਾ ਦੇਣਗੇ ਉਤਾਰੇ ਤੈਨੂੰ ਵੀ ਮੈਂ ਨਹੀਂ ਬੋਲ ਸਕਦਾ ਮੈਂ ਕਿਉਂ ਨਹੀਂ ਬੋਲ ਸਕਦਾ ਜਦੋਂ ਹੋਇਆ ਤਾਂ ਉਹ ਤੋਂ ਦੇਖ ਲਿਆ ਮੈਂ ਪਹਿਲਾਂ ਕਹਿੰਦਾ ਤੂੰ ਉਸ ਬੰਦੇ ਨੂੰ ਹੱਥ ਪਾਉਣਾ ਜਿਹੜਾ ਤੈਨੂੰ ਕੁਝ ਕਹੇ ਨਾ ਉਹ ਬਾਤ ਪਰ ਆ ਜੀ ਜਿਹੜੇ ਮੈਨੂੰ ਡੋਗਾ ਹੈ ਨਹੀਂ ਇੱਕ ਗੱਲ ਦੱਸ ਦੋ ਵੀ ਸਿੰਗਰ ਸਹੀ ਨੇ ਅਸੀਂ ਤਾਂ ਕਹਿੰਦੇ ਨਹੀਂ ਤੈਨੂੰ ਕਿਹਾ ਕੀ ਨਹੀਂ ਰਵਾ ਕਹਦਾ ਫਿਰ ਗੱਲ ਇਹ ਮੁੱਦਾ ਤਾਂ ਰੌਲਾ ਨਹੀਂ ਇਸ ਦਾ ਰਵਾ ਕਹਿੰਦਾ ਹੀ ਨਹੀਂ ਪਰ ਆਪਾਂ ਵੀ ਜਿਹੜੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਸਿੰਘ ਨਹੀਂ ਉਹੀ ਗੁਰੂ ਦੇ ਨੇ ਆ ਬਾਈ ਉਹਨੇ ਬੜੀਆਂ ਵੀਡੀਓ ਦਿਖਾ ਦੇ ਇੱਕ ਵੀ ਦਿਖਾ ਦੇ ਇੱਕ ਵੀ ਇੱਕ ਤੂੰ ਸੌਂਦ ਲੈ ਕੇ ਇੱਚ ਆਉਂਦਾ ਆ ਮਲੁਖਤਾ ਸੇਵਾ ਸੁਸਾਇਟੀ ਆਹ ਕਿਹੜੀ ਬਾਈ ਕਿਹਦੀ ਸੇਵਾ ਕਰਦੇ ਨੇ ਤੂੰ ਚਾਹੇ 20 ਸਾਲ ਲੱਗਿਆ ਰਹੇ ਤੂੰ ਉਹ ਕਰ ਨਹੀਂ ਸਕਦਾ ਵਧੀਆ ਗੱਲ ਆਲਾ ਕਰ ਵਧੀਆ ਗੱਲ ਉਹਦੇ ਵਿੱਚ ਇੱਕ ਵੀ ਅਮਲਤਾ ਨਹੀਂ ਨੀ ਯਾਰ ਤੂੰ ਕਹਿੰਦੇ ਯਾਰ ਅਸੀਂ ਤੂੰ ਕੀ ਕਹਿੰਦਾ ਵੀ ਹੁਣ ਅਮਰਤ ਨੇ ਸਿੱਖਣ ਮੁੰਡੇ ਮੈਂ ਇਹ ਨਹੀਂ ਕਹਿੰਦਾ ਮੈਂ ਤੈਨੂੰ ਇਹ ਦੱਸਦਾ ਹਾਂ ਵੀ ਤੂੰ ਜਿਹੜੀ ਇਹ ਕਹਿੰਦਾ ਵੀ ਅੰਮ੍ਰਿਤਸਰ ਸ਼ਕਮਾ ਅੰਮ੍ਰਿਤਸਰ ਕੋ ਜੇ ਕਹਿੰਦੇ ਸ਼ਰਗੇ ਹੋਏ ਨੇ ਫਿਰ ਮਾਰੀ ਆਂ ਅੰਮ੍ਰਿਤਸਰ ਜਾ ਕੇ ਯਾਰ ਅੰਮ੍ਰਿਤਸਰ ਨਹੀਂ ਲੀਨੇ ਕਹੀਏ ਕਿਸੇ ਨੂੰ ਕੋਈ ਵੀ ਤਰੀਕਾ ਹੁੰਦਾ ਇੱਕ ਕਹਿੰਦਾ ਇੱਕ ਤਰੀਕਾ ਹੁੰਦਾ ਕਹਿੰਦਾ ਭਾਈ ਸਾਹਿਬ ਮੈਂ ਦੱਤਾਈ ਗੱਲ ਸੁਣ ਮੈਂ 27 ਮਈ ਨੂੰ ਵੀਡੀਓ ਪਾਈ ਆ ਮੈਂ ਕਿਹਾ ਵੀ ਸਾਨੂੰ ਸੰਗਤ ਵੱਲੋਂ ਬਹੁਤ ਫੀਡਬੈਕ ਮਿਲੀ ਆ ਵੀ ਤੇਰਾ ਕੰਮ ਸਹੀ ਆ ਵੀ ਜਿਹੜਾ ਤਰੀਕਾ ਆ ਉਹ ਸਾਨੂੰ ਸਹੀ ਨਹੀਂ ਹਾਲਤਾ ਤਰੀਕਾ ਵੀ ਮੈਂ ਵੀ ਕਹਿਣਾ ਹਾਂ ਤਰੀਕਾ ਵੀਡੀਓ ਦੇ ਵਿੱਚ ਤੁਹਾਡੀ ਜੌਬ ਵਧੀਆ ਆ ਤਰੀਕਾ ਮੈਂ ਵੀਡੀਓ ਚੱਕਿਆ ਉਹ ਦੇ ਵਿੱਚ ਗੱਲ ਕਹੀ ਆ ਮੈਂ ਕਹਾਂ ਵੀ ਸੰਗਤ ਤੇ ਚਰਨਾ ਤੁਸੀਂ ਸੁਣਵਾ ਕੇ ਮਾਫੀ ਮੰਗਣਾ ਹਾਂ ਠੀਕ ਆ ਵੀ ਜਿਹੜੀ ਉਹ ਮੈਨੂੰ ਕਹਦੇ ਨੇ ਵੀ ਤੂੰ ਭਾਈ ਗਲਤ ਕੰਮ ਕਰ ਰਿਹਾ ਵੀ ਤੂੰ ਅਗਰੈਸਿਵ ਨਾ ਹੋਇਆ ਕਰ ਮੈਂ ਠੀਕ ਆ ਮੈਂ ਸੰਗਤ ਦੀ ਸੰਗਤ ਪਰਮਾਤਮਾ ਜਿਹਾ ਨਾਲ ਸਾਡੀ ਸੀ ਸੁਣਵਾ ਕੇ ਲਾਭ ਨਹੀਂ ਕਰਿਆ ਗੱਲ ਨਹੀਂ ਬਣੀ ਮੈਂ ਕਿ ਨਹੀਂ ਰਿਹਾ ਇੱਥੇ ਸਹੀ ਆ ਮੈਂ ਆਪੋ ਤੇ ਗੱਲ ਕਰਦੇ ਜਿਹੜੇ ਹੁਣ ਜਸਪਾ ਕੱਲੇ ਕੱਲੇ ਕਰੀਂ ਭਾਈ ਸਾਹਿਬ ਨਾਲ ਲੈ ਕੇ ਚੱਲ ਰਿਹਾ ਭਾਈ ਸਾਹਿਬ ਨਾਲ ਲੈ ਕੇ ਚੱਲ ਰਿਹਾ ਤੁਸੀਂ ਗੱਲ ਦਾ ਮਤਲਬ ਹੀ ਹੋਰ ਕੱਢ ਰਹੇ ਇਹਨੇ ਗਿਆ ਕੇ ਕੇਸਾਂ ਦੀ ਗੱਲ ਕੀਤੀ ਵੀ ਤੂੰ ਕੇਸ ਵਾਲਿਆਂ ਨੂੰ ਭੇਡਾਂ ਮਤਰੀਆਂ ਕਹਿਣਾ ਮੈਂ ਗੱਲ ਕਲੀਅਰ ਕੀਤੀ ਵੀ ਮੈਂ ਵੀਡੀਓ 'ਚ ਕੀ ਗੱਲ ਕਹਿ ਰਿਹਾ ਵੀ ਕਈ ਮੁੰਡੇ ਕਹਿੰਦੇ ਨੇ ਕੇਸ ਕਟਾ ਲਈ ਸਿੱਖ ਕਟਾ ਲਓ ਕੋਈ ਗੱਲ ਨਹੀਂ ਸਿੱਖੀ ਦਿਲ 'ਚ ਜਾਏਗੀ ਉਹਨੂੰ ਕਹਿ ਰਿਹਾ ਭਾਈ ਦਸ਼ਮੇਸ਼ ਕਿ ਤਾਦੋ ਸਿਆਣੇ ਨਾ ਬਣੋ ਉਹ ਉਹਨਾਂ ਨੇ ਕਿਹਾ ਕੇ ਗਣਸ਼ਾਸਤਰ ਨੂੰ ਕੇਸਾਂ ਨਾਲ ਭੇਡ ਜਾਣੋ ਉਹਦਾ ਭੇਡ ਸਮਾਨ ਕਹਿ ਰਹੇ ਨੇ ਵੀ ਤੁਹਾਨੂੰ ਬੇਨਤੀ ਆ ਤੁਸੀਂ ਕੇਸ ਰੱਖੋ ਜਾ ਕੇ ਇਹ ਕਹਿ ਰਹੇ ਨੇ ਗਰਜੰਡ ਸਿੰਘ ਕਹਿੰਦਾ ਆ ਬੰਦੇ ਗਲਤ ਨੇ ਜਿਹੜੇ ਗੈਸ ਕਟਾਉਂਦੇ ਨੇ ਤਾਂ ਗੱਲੇ ਕੁਤਤੀ ਜ਼ੱਲੇ ਬਦਲਤੀ ਕਹਿੰਦੇ ਕਿ ਜਿੰਨਾ ਨੇ ਆਪਾਂ ਸਰੀਆ ਤੇ ਗੱਡੀ ਦਾ ਗੰਦੇ ਸੌਮਕੀ ਨੀਛਾ ਕੇ ਮਨ ਦੇ ਵਿੱਚ ਪਤਾ ਨਹੀਂ ਕਦੋਂ ਕਹੇ ਤੇ ਦਿੱਦਾ ਬੁੱਟਾ ਲੱਗਿਆ ਅਗਲੇ ਤਾਲ ਲੈ ਕੇ ਚੱਲਣਾ ਹੋਊਗਾ ਦੂਜੀ ਗੱਲ ਅੱਜ ਬਹੁਤ ਤੇ ਹੈਡ ਲੇਟ ਦੇ ਵਿੱਚ ਜਿੰਨੇ ਆਏ ਹੋਏ ਆ ਸਾਰੇ ਜਣੇ ਆਏ ਹੋਏ ਆ ਫੇਰ ਤੂੰ ਤਾਂ ਥੋੜੇ ਦਿਨ ਹੋਏ ਪਹਿਲਾਂ ਵੀਡੀਓ ਪਾਈ ਕਿ ਤੈਨੂੰ ਗੋਰੀ ਮਿਲੀ ਤੇ ਉਹ ਕਹਿੰਦੀ ਆ ਕਿ ਮੈਂ 40 ਡਾਲਰ ਬਖੀ ਗੱਲ ਸੁਣ ਉਹ ਯਾਰ ਤੂੰ ਸਾਰੇ ਸਰਦਾਰਾਂ ਨੂੰ ਬਦਨਾਮ ਬਦਨਾਮ ਨਹੀਂ ਕਰ ਰਿਹਾ ਉਹ ਪਤਾ ਕੀ ਕਹਿੰਦੀ ਸੀ ਜਿਹੜੀ ਮੇਰੇ ਫੋਨ ਦੇ ਵਿੱਚ ਵੀ ਟਾਈਪ ਕੀਤਾ ਤੂੰ ਉਸਦੀ ਦਾ ਸਕਰੀਨ ਸ਼ਾਟ ਲੈ ਸਕਦਾ ਭਾਈ ਸਾਹਿਬ ਇਹ ਕਹਿੰਦਾ ਇਹ ਬਾਈ ਜਾਂਦਾ ਵੀਡੀਓ ਦੇ ਵਿੱਚ ਟੈਕਸੀ ਦੇ ਵਿੱਚ ਆ ਕੇ ਵੀਡੀਓ ਬਣਦੀ ਜਾਂ ਨਾ ਟੈਕਸੀ ਉਹਦਾ ਜਾ ਕੇ ਇਹ ਆਈ.ਡੀ. ਦਾ ਕਲੀਅਰ ਕਰ ਲੈਣ ਦੇ ਆਈ.ਡੀ. ਨੂੰ ਪੜਾ ਲੈ ਕਹਿੰਦਾ ਵੀ ਉਹ ਗੋਰੀ ਗੋਲੀ ਜੀ ਵੀ ਕੈਮਰਾ ਲੱਗਿਆ ਸੀ ਆਹ ਵੀ ਰਿਕਾਰਡ ਹੁੰਦੀ ਹੈ ਟੈਕਸੀ ਦੇ ਵਿੱਚ ਉਹਨੇ ਮੇਰੇ ਫੋਨ ਤੇ ਟਾਈਪ ਕੀਤਾ ਆ ਜੀ ਗੱਲ ਗੱਲ ਤਾਂ ਕੋਈ ਵੀ ਲਿਖ ਜਾ ਉਹਨੇ ਹਾਂ ਜੀ ਸਕਰੀਨ ਸ਼ਾਟ ਲੈ ਸਕਦਾ ਸੀ ਇਹ ਗੱਲ ਕਰਨੀ ਜੀ ਮੇਰੇ ਤੋਂ ਮਾਰਤਾ ਲੇਖ ਰਹੀ ਹੈ ਮੈਂ ਉਹਦਾ ਚਲੋ ਮੈਂ ਤੇਰੇ ਮੋਬਾਈਲ ਤੇ ਲਿਖਿਆ ਤੇ ਤੂੰ ਹੀ ਲੈਣਾ ਸੀ ਸਕਰੀਨ ਸ਼ਾਟ ਉਹਦਾ ਗੱਲ ਸੁਣ ਸਕਰੀਨ ਸ਼ਾਟ ਇਹਦਾ ਕੀ ਸਕਰੀਨ ਸ਼ਾਟ ਮੰਨੂਗਾ ਕੋਈ ਵੀ ਮੈਸੇਜ ਦੇ ਵਿੱਚ ਕੋਈ ਮੈਸੇਜ ਬਾਕਸ ਦੇ ਵਿੱਚ ਲਿਖਦਾ ਤੂੰ ਸ਼ੇਅਰ ਕਰਨੀ ਹੀ ਪਾਈ ਸਾਹਿਬਾ ਗੱਲ ਸ਼ੇਅਰ ਕਿਉਂ ਕਰੀਂ ਫੇਸਬੁੱਕ ਦੇ ਸਾਰੇ ਬੰਦੇ ਨੂੰ ਦੁਪਨਾਮ ਕਰ ਰਿਹਾ ਨਾ ਬਦਨਾਮ ਨਹੀਂ ਉੱਥੇ ਕੀ ਗੱਲ ਕਰੀਂ ਉਹਨੇ ਲਿਖਿਆ ਉਹ ਕੋਈ ਨਾਮ ਨਹੀਂ ਹੋਇਆ ਚਿੰਦੇ ਵੀ ਸਿੱਧਾ ਲਿਖੀਏ ਗੱਲ ਸਾਹਿਬਾ ਹੋ ਗਿਆ ਗੱਲ ਕਲੀਅਰ ਗੱਲ ਕਲੀਅਰ ਕਰ ਲਈ ਉਹ ਤੇਰੇ ਵਾਂਗ ਕੋਈ ਡੰਡ ਨਹੀਂ ਪਾਉਂਦਾ ਸੀ ਵੀ ਨਾ ਦੇ ਆ ਗੱਲ ਕਲੀਅਰ ਕਰ ਹੁੰਦੇ ਉੱਥੇ ਮੈਂ ਕਹਿ ਕੀ ਰਿਹਾ ਉੱਥੇ ਗੱਲ ਕੀ ਗਈ ਆ ਵੀ ਉਹ ਕਹਿੰਦੀ ਮੈਂ ਦਾਲਿਆਂ ਨੂੰ ਤਾਂ ਗਲਤ ਹੀ ਬੋਧ ਮੰਦੀ ਸੀ ਵੀ ਮੈਨੂੰ ਅਜਿਹੀ ਜੀ ਰੋਫਰ ਕਰ ਦਿੰਦੇ ਨੇ ਔਰ ਜਦੋਂ ਮੈਂ ਕਹਿੰਦੀ ਉਹਦੀ ਚਲੋ ਹੈ ਬੱਦੀਆਂ ਨਹੀਂ ਕਹਿੰਦੀ ਮੈਂ ਰਿਸਪੈਕਟ ਕਰੂੰਗੀ ਅੱਗੇ ਪਰ ਮੈਨੂੰ ਪਤਾ ਨਹੀਂ ਸੀ ਕਿ ਤੁਹਾਡਾ ਧਰਮ ਕੋਲ ਸਾਨੂੰ ਮੁਸਲਮਾਨ ਸਮਝ ਰਹੀ ਸੀ ਕਿ ਇਹ ਕਹਿਣ ਦਾ ਮਤਲਬ ਹੈ ਵੀ ਉਹ ਗਲਤ ਸੀਗੇ ਉਸ ਵੇਲੇ ਪਰ ਜੱਤੋਂ ਤੁਸੀਂ ਸੁਣਿਆ ਹੈ ਨਾ ਨਾ ਆਪ ਯਾਰੀ ਤੁਸੀਂ ਇਹ ਕਹਿਣੇ ਪਸ ਸੁਝਾਣਾ ਬੰਦ ਕਰ ਦਈਏ ਕਿਸੇ ਨੂੰ ਦਾ ਭਰਾ ਬੋਲਣੇ ਪੂਗਾ ਕੰਮ ਇਹ ਆ ਦੀਗਾ ਜਿਹੜੀ ਅਗਲਾ ਕੰਮ ਕਰਦਾ ਨਾ ਇਹ ਕਹਿੰਦਾ ਅੱਧੇ ਆਈਡੀ ਲੈਣੇ ਮੁੰਡੇ ਨੇ 240 ਡਾਲਰ ਕਿਸੇ ਗੋਰੀ ਨਾਲ ਉਹ ਯਾ ਮੈਂ ਗੱਲ ਕਹੀ ਦਿਖਾ ਦੇ ਵੀਡੀਓ ਜਿਹਨ ਵੀਡੀਓ ਜਿਹਦੇ ਨਾਲ ਦੀ ਗੋਰੀ ਦਿਖਾ ਦੇ ਗੋਰੀ ਹੈਗਾ ਕਿ ਗਈ ਆ ਵੀ ਵੀ ਮੇਰੇ ਨਾਲ ਸਾਰੇ ਮੁੰਡੇ ਨੇ 240 ਡਾਲਰ ਉਹ ਤਾਂ ਮੈਨੂੰ ਵੀ ਬਹੁਤ ਹੱਜੇ ਟੱਕਰੇ ਨੇ ਪਹਿਲਾਂ ਵੀ ਜਿਨ੍ਹਾਂ ਨੇ ਮੈਨੂੰ ਆ ਚੀਜ਼ ਕਹੀ ਆ ਵੀ ਜੇ ਤਰੋ ਕਰਾਇਆ ਨੂੰਗਾ ਸਾਨੂੰ ਦੱਸ ਤੀ ਦੇਣੀ ਆ ਤੇ ਬਦਲੇ ਦੱਸ ਹਾਂ ਠੀਕ ਆ ਉਹ ਆ ਗੱਲ ਦੱਸੀ ਆ ਮੈਂ ਪਰ ਆ ਗੱਲ ਨੂੰ ਤਰੋੜ ਤੋੜੇ ਅਮਰੋੜਿਆ ਨਾ ਕਰੋ ਗੱਲ ਉਹ ਕਰੋ ਜੋ ਰਿਐਲਿਟੀ ਦੇ ਵਿੱਚ ਹੈਗੀ ਆ ਗੱਲ ਕਰੋੜ ਦੇ ਮੋੜ ਤੇ ਤੇਰੀ ਤੇਰੀ ਨਹੀਂ ਕੀਤੇ ਗਏ ਨਾਲ ਕਰਦੇ ਆ ਮੈਂ ਤੁਹਾਨੂੰ ਜਵਾਬ ਦੇ ਰਿਆਂ ਨਾਲ ਦੀ ਨਾਲ ਕੋਈ ਗੱਲ ਨੂੰ ਟਾਰਗੇਟ ਤਾਂ ਕਰੋ ਕਿਸੇ ਨੂੰ ਵੀ ਤੁਹਾਡੇ ਹਰੇਕ ਗੱਲ ਦਾ ਜਵਾਬ ਦਿੰਦਾ ਆਓ ਤੇਰੇ ਨਾਲ ਹੋਇਆ ਕਾਹ ਕਰ ਰਿਹਾ ਤੂੰ ਇਹ ਗੱਲ ਕਹਿੰਦਾ ਤੂੰ ਯਾਰ ਤੂੰ ਛੱਡ ਤੂੰ ਕਾਹ ਗੱਲ ਮੈਂ ਤੇਰੇ ਨਾਲ ਗੱਲ ਨਹੀਂ ਕਰਦਾ ਜਦੋਂ ਕਾਲਵਰਸੇਸ਼ਨ ਸ਼ੁਰੂ ਹੋਈ ਆ ਤੂੰ ਗੰਦ ਗੰਦ ਪਿਆ ਗੁਰਦੁਆਰਾ ਦੇ ਵਿੱਚ ਤੂੰ ਇੱਥੇ ਹੀ ਚਲਾਇਆ ਤੂੰ ਨਾਣ ਇੱਥੋਂ ਦੇ ਦਾਰੂ ਪੀਂਦੇ ਅਦਾ ਤੱਕ ਦਾ ਬਣਾ ਯਾਦ ਨਹੀਂ ਗਾ ਤੂੰ ਗੱਲ ਕੀਤੀ ਕਿਸਾਂ ਦੀ ਤੇਰੀ ਉਹ ਕਲੀਅਰ ਕੀਤੀ ਦੂਜੀ ਗੱਲ ਤੇ ਆ ਗਿਆ ਤੂੰ ਹੋਰ ਮੁੱਦਿਆਂ ਤੇ ਨੂੰ ਬੋਲਦਾ ਤਰੀ ਉਹ ਗੱਲ ਵੀ ਕਲੀਅਰ ਕੀਤੀ ਭਾਈ ਮੈਂ ਇਕੱਲਾ ਬੰਦਾ ਸਾਰੇ ਮੁੱਦਿਆਂ ਤੇ ਨਹੀਂ ਬੋਲ ਸਕਦਾ ਤੁਸੀਂ ਵੀ ਬੋਲੋ ਵਾਖੀਆ ਬੋਲ ਤੂੰ ਯਾਰ ਬੋਲ ਲਈ ਉੱਥੇ ਨਹੀਂ ਤੇ ਤੈਨੂੰ ਪਤਾ ਤੈਨੂੰ ਕੋਈ ਖਤਰਾ ਹੀ ਨਹੀਂ ਤੂੰ ਨਾ ਨਾ ਜੇ ਤੈਨੂੰ ਕਿਸੇ ਹੋਰ ਚੱਲਦੇ ਬੰਦੇ ਦੇ ਖਿਲਾਫ ਬੋਲਦੇ ਤੇਰੀ ਗੱਲ ਸੁਣ ਸਿੰਗਰ ਗਾ ਗਾ ਸਿੰਗਰ ਤੇਰੇ ਬੰਦੇ ਖੜਕੇ ਗੱਲ ਸਿੰਗਰ ਸਹੀ ਨੇ ਇਹ ਫਿੰਗਰਾਂ ਦੀ ਗੱਲ ਨਹੀਂ ਕਰਦੇ ਵੀ ਮਾਤਾ ਯਾਰ ਮੈਨੂੰ ਤਾਂ 9084 ਦਾ ਪਤਾ ਨਹੀਂ ਜਦੋਂ ਬੱਬੂ ਮਾਨ ਦੀ ਫਿਲਮ ਦੇਖੀ ਉਦੋਂ ਪਤਾ ਲੱਗਿਆ ਵੀ ਉਹਨੇ ਸੱਚੀ ਅਸਲੀ ਹੋਇਆ ਅੱਛਾ ਭਾਈ ਸਾਹਿਬ ਤੂੰ ਕਮਿਸ਼ਨਰ ਕਹਿੰਦਾ ਨਾ ਕਮਿਸ਼ਨਰ ਤੂੰ ਕਹਿੰਦੇ ਜਾਂਦਾ ਹੀ ਬੋਲਦੇ ਆਉਂਦੇ ਨੇ ਅਫੀਸਰ ਤਾਂ ਸਿਰਿਆਂ 'ਚ ਨੌ ਲੈ ਕੇ ਵੀ ਬੋਲਦੇ ਨੇ ਤੁਸੀਂ ਕਮਿਸ਼ਨਰਾਂ ਨੂੰ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਪਹਿਲਾਂ ਗਾਣੀ ਬਹਿਨ ਸੀ ਨਾ ਨਾ ਕਵੀ ਕਮਿਸ਼ਨਰ ਕਾਉਂਦੇ ਨੇ ਭਾਈ ਕਮਿਸ਼ਨਰ ਤਾਂ ਜਿਹੜਾ ਆਉਂਦਾ ਕਮਿਸ਼ਨਰਾਂ ਨੂੰ ਅੱਜ ਕੱਲ੍ਹ ਕੌਣ ਸਟੇਜ ਤੇ ਚੜ੍ਹ ਦਿੰਦਾ ਉਹੀ ਤਾਂ ਮਾੜੀ ਗੱਲ ਹੈ ਗੱਲ ਨਹੀਂ ਆਹ ਵੀ ਕਦੇ ਇਹ ਨਾ ਸੋਚੀ ਨੀ ਕਿ ਤੂੰ ਸਹਿਂ ਗਿਆ ਵੀ ਮੌਨਿਆਂ ਤੇਰੇ ਨਾਲ ਉਹ ਇਹਨਾਂ 'ਚ ਸ਼ਰਧਾ ਘਟਾ ਮਾਰਾ ਹੀ ਜੇ। ਸਭ ਮੈਂ ਕਰਦੇ ਸਮਾਰਾ ਸ਼ਰਧਾ ਇਹ ਤੁਹਾਡਾ ਪੁਆਇੰਟ ਵੀ ਜਿੱਡੇ ਜਿੱਡੇ ਕਾਰਨਾਮੇ ਪਹਿਲਾਂ ਅਗਲੇ ਮੌਨਿਆਂ ਨੇ ਕੀਤੇ ਨੇ ਤਾਂ ਬਾਅਦ ਤੂੰ ਆ ਕੇ ਸਿੰਘਾ ਮੈਂ ਕਹਿੰਦਾ ਕਿ ਆ ਮੌਨਿਆਂ ਨੇ ਜੀ ਕੀਤੀ ਆ ਵੀਡੀਓ ਦਿਖਾ ਦੇ ਮੈਂ ਬਾਰ ਬਾਰ ਤਾ ਤੂੰ ਉਹੀ ਗੱਲ ਚੱਕੀ ਆ ਯਾਰ ਤੂੰ ਉਹੀ ਗੱਲ ਕਹੀ ਜਾਣਾ ਬਾਰ ਬਾਰ ਵੀ ਭੇਡਾਂ ਦੇ ਕਹਿੰਦਾ ਵੱਲੋਂ ਤੂੰ ਭੇਡਾਂ ਘਾਰੇ ਸਦਾ ਤੂੰ ਗੱਲ ਫੇਰ ਗੱਲ ਤੂੰ ਬਸ ਨਹੀਂ ਆ ਰਿਹਾ ਕਿੰਨੀ ਵਾਰ ਗੱਲ ਕਰਾਂ ਬਈ ਭਰਾ ਗੱਲ ਸੁਣ ਮੇਰੀ ਗੱਲ ਸੁਣ ਗੱਲ ਸੁਣ ਮੈਂ ਬਾਰ ਬਾਰ ਕਹਿ ਰਿਹਾ ਉਹਦੀ ਭਾਈ ਜਿਹੜੇ ਕਹਿੰਦੇ ਨੇ ਬਿੰਦ ਦੀ ਕੀ ਜਾਈਏ ਉਹਨੂੰ ਕਹਿੰਦਾ ਵੀ ਗੁਰੂ ਸਾਹਿਬ ਦੀ ਆ ਹੰਡੇ ਹੌਲੀ ਦੀਆ ਤੁਸੀਂ ਉਹ ਬਣਾਓ ਕਿ ਸਾਧਾਰੀ ਕੋਈ ਨਹੀਂ ਹਵੇ ਤਿਆਰ ਹੈਗਾ ਫਿਰ ਨਾ ਹੋਵੇ ਭਾਈ ਸਾਹਿਬ ਮੈਂ ਤਾਂ ਆਇਆ ਤੋ ਰੋਜ਼ ਆਪਣੋ ਮੇਰੀ ਜਿਵੇਂ ਤੁਸੀਂ ਫੇਸਬੁੱਕ ਤੇ ਮੈਂ ਕਰ ਗਿਆ ਹੂੰ ਮੈਂ ਬੈਠ ਕੇ ਲੈਕਚਰ ਦੇ ਦਿੱਤਾ ਹੂੰ ਬਾਈ ਤਾਂ ਨਹੀਂ ਤਿਆਰ ਹੈਗਾ ਵੀ ਮੇਰੇ ਕਰੇ ਲੈਕਚਰ ਸੁਣ ਕੇ ਤਿਆਰ ਹੋ ਕਿ ਨਾ ਟੁੱਟ ਰਹੇ ਪਰ ਐਡੇ ਗੱਲ ਸੁਣੋ ਮੇਰੀ ਇੱਕ ਤੁਸੀਂ ਕਹਿੰਦਾ ਬੋਲ ਨਹੀਂ ਚੱਟਦੇ ਭਾਈ ਮੇਰੇ ਵੀ ਗੱਲ ਤਾਂ ਸੁਣੋ ਗੱਲ ਤਾਂ ਸੁਣੋ ਟਾਈਮ ਨੂੰ ਕੁਝ ਨਹੀਂ ਐਡਾ ਹੈਗਾ ਜੇ ਨੂੰ ਜੇ ਫੇਸਬੁੱਕ ਜੁਗਾ ਟਾਈਮ ਹੈਗਾ ਸਾਰੇ ਵਾਸਤੇ ਟਾਈਮ ਦਿੰਦਾ ਬਾਈ ਇਹ ਉਹਨਾਂ ਦੇ ਟਾਈਮ ਹੁੰਦਾ ਬਈ 5:00 ਵਜੇ ਬਾਰਤ ਲੈਣਾ ਕਿਹੜੀ ਟੈਕਸੀ 'ਚ ਬੈਠੇ 500 ਲੋਦੇ ਵਿੱਚ ਬੈਠੇ ਹਾਂ ਹਾਂ ਸਾਰਾ ਕੁਝ ਹੁੰਦਾ ਜੇ ਤੁਸੀਂ ਠੀਕ ਹੈ ਤੁਹਾਡਾ ਮੁੱਦਾ ਵਧੀਆ ਤੁਸੀਂ ਕਰ ਦਿਓ 1,44,000 ਬੰਦਾ ਮਰਜੀ ਹੋਵੇ ਯਾਰ ਉਹਦਾ ਕਿਹਦਾ ਕਿਹਦਾ ਜਵਾਬ ਦਵਾ ਮੈਂ ਇਕੱਲਾ ਇਕੱਲਾ ਫੋਨ ਕਰਨ ਲੱਗ ਗਿਆ ਗੱਲ ਗੱਲ ਸੁਣ ਹਾਂਜੀ ਦੱਸੋ ਦੱਸੋ ਕਿ ਜਿੰਨਾ ਤੁਸੀਂ ਕਹਿੰਦੇ ਜੇ ਹੁਣ ਇਹ ਨਾਲ ਲੈ ਕੇ ਨਹੀਂ ਚੱਲਾਂਗੇ ਇਕੱਲੇ ਤੁਸੀਂ ਫੇਸਬੁੱਕ ਤੇ ਕਰਿਆ ਹੂੰ ਇਹਦਾ ਕੀ ਫਾਇਦਾ ਕਿੰਨੇ ਤੁਹਾਨੂੰ ਇਹਨਾਂ ਪਤਾ ਕਿੰਨੇ ਟੋਟਰੇ ਹਾਂ ਚਲੋ ਅੱਗੇ ਹੁਣ ਮੈਂ ਗੱਲ ਕਰ ਦਿਆਂ ਉਹ ਆਦਮਾ ਅਜੇ ਮੇਰੇ ਨਾਲ ਵੀ ਜਿੰਨੇ ਹੋਗੇ ਮੁੰਡੇ ਇੱਕੋ ਗੱਲ ਹੋ ਗਈ ਆਹ ਇਹਦਾ ਬਰਗਾਟਾ ਨਾਲ ਵੀ ਗੱਲ ਕਰ ਹਾਂ ਮੈਂ ਕਿਹਾ ਵੀ ਗੱਲ ਕੀ ਇਹ ਤਾਂ ਕਹ ਤੋ ਬੋਲ ਦੇ ਜੇ ਤੁਸੀਂ ਭਟ ਗਏ ਹੂੰ ਉਹਦੇ ਟੱਪੜ ਲਾ ਕੇ ਨਾ ਮੈਂ 27 ਤਰੀਕ ਨੂੰ ਵੀਡੀਓ ਬਾਅਦ ਤੋਂ ਦਿੱਤੀ ਕਹਿੰਦਾ ਰਿਹਾ ਯਾਰ ਵੀਡੀਓ ਆਉਣਾ ਤਾਂ ਕੀ ਉਹਦੇ ਵੇਖੀਂ ਉਹ ਤੋਂ ਬਾਅਦ ਵੀਡੀਓ ਦਿਖਾ ਦਿਓ ਉਹਨੂੰ ਉਹਦੇ ਨੂੰ ਕਹਿੰਦੇ ਕੋਈ ਥੋੜਾ ਜਿਹਾ ਬਾਹਰ ਨਿਕਲ ਆਈ ਸਾਹਿਬ ਉਹੋ ਉਹਦੇ ਕੋਈ ਚਾਹੀਦਾ ਉਹ ਗੱਲ ਸੁਣੋ ਤੁਸੀਂ ਕਹਿੰਦੇ ਪਰ ਮੈਂ ਬਾਰ ਬਾਰ ਕਹਿੰਦਾ ਅਸੀਂ ਉਧਰ ਕਲਾਸਾਂ ਲਵਾ ਰਹੇ ਹਾਂ ਠੀਕ ਆ ਮੈਂ ਇੱਧਰ ਬੈਠਾ ਨਹੀਂ ਜਾ ਜੱਥੇ ਬੰਦੀ ਉਧਰ ਬੱਚਿਆਂ ਦੀ ਕਲਾਸਾਂ ਲਾ ਰਹੀ ਆ ਤੁਸੀਂ ਉਹਨਾਂ ਨੂੰ ਕਾਹਨੋਂ ਮਾੜਾ ਬਣਨਾ ਕੰਮ ਉਹ ਜੱਥੇ ਬੰਦੀ ਬਣੀ ਕਿਵੇਂ ਆ ਇੱਥੋਂ ਹੀ ਬਣੀ ਆ ਜੇ ਪ੍ਰਚਾਰ ਕੀਤਾ ਪ੍ਰਚਾਰ ਮੋਟੀ ਚਲ ਇਕ ਪੈਸੇ ਇਕੱਠੇ ਕਰੀ ਜਾਂਦੇ ਲੋਕ ਪੈਸੇ ਪੈਸੇ ਲੈਂਦੇ ਨਹੀਂ ਜੱਫੇ ਬੰਦੀ ਦਾ ਅਕਾਊਂਟ ਹੈ ਨਹੀਂ ਬਹਿ ਕੇ ਅੰਨੀ ਨਹੀਂ ਲੈਂਦੇ ਚਲ ਆਪਾਂ ਫਿਰ ਲਾ ਆਏ ਤੇ ਭੈਣ ਚੋਂ ਟੌਪ ਦਾ ਗਰੁੱਪ ਛੱਡ ਕੇ ਆਏ ਅਸੀਂ ਸਾਡਾ ਗਰੁੱਪ ਭੈਣ ਚੋਂ ਸਾਰਾ ਪੰਜਾਬ ਮੰਨਦਾ ਸੀ ਇਹਦਾ ਚੀਜ਼ਾਂ ਜੋ ਨਿਕਲ ਕੇ ਆਏ ਆ ਤੇ ਇੱਥੇ ਆ ਕੇ ਵੀ ਭੈਣ ਚੋਂ ਤਾਂ ਅੱਜ ਤੱਕ ਵੀ ਚੰਗੀ ਜੋਬ ਨਹੀਂ ਮਿਲ ਸਕੀ ਸਾਨੂੰ ਹੁਣ ਬਈ ਪੈਸੇ ਨਾਲ ਸਿੰਗਲ ਇੰਨੇ ਕੇਸ ਪਾਏ ਹੋਏ ਨੇ ਉੱਥੇ ਦੀ ਗੱਲ ਛੱਡ ਇੱਥੇ ਠੀਕ ਆ ਪਰ ਫੇਰ ਵੀ ਕਿਸੇ ਨਾ ਕਿਸੇ ਟੈਂ ਮਹਾਰਾਜ ਨੇ ਲਿਆਂਦਾ ਹੀ ਆ ਨਾ ਤੇ ਜੇ ਮੈਂ ਕਹਾ ਵੀ ਮੈਂ ਤਾਂ ਇਹੋ ਜੇ ਬੰਦੇ ਦੀ ਗੱਲਾਂ ਸੁਣ ਕੇ ਇਧਰ ਨੂੰ ਆਇਆ ਜਾਂ ਕਿਸੇ ਬਾਬੇ ਦੀਆਂ ਹਾਂ ਨਾ ਅਜਿਹੀ ਗੱਲ ਕਲੀਅਰ ਕਰੋ ਪਤਾ ਨਹੀਂ ਕੀ ਮੰਗਦੇ ਵਿਚਾਰ ਨਹੀਂ ਆਈਆਂ ਹਾਂ ਨਾ ਗੱਲ ਛੱਡ ਹੁਣ ਜੇ ਮੈਨੂੰ ਤੇਰੇ ਵਰਗਾ ਕੋਈ ਮਿਲ ਜਾਂਦਾ ਤਾਂ ਕੋਈ ਐਂ ਕਹਿਣ ਵਾਲਾ ਮੈਂ ਨਹੀਂ ਆ ਕੁਝ ਹੋ ਜਾਂਦਾ ਤੇ ਉਹ ਭਾਈ ਸਾਹਿਬ ਜਾਣੀ ਜੇ ਗੁਰੂ ਸਾਹਿਬ ਦੀ ਗੱਲ ਨਹੀਂ ਸੁਣਨੀ ਕਿਉਂ ਨੀ ਇਹ ਗੱਲ ਤੂੰ ਕਿਵੇਂ ਕਹਿ ਸਕਦਾ ਮੈਂ ਨਹੀਂ ਸੁਣਦਾ ਇਹ ਸੁਣੀ ਤਾਂ ਨਹੀਂ ਆਇਆ ਮੈਨੂੰ ਕੋਈ ਸਮਾਉਣ ਵਾਲਾ ਵਿਚੋਲਾ ਨਹੀਂ ਜੀ ਮੈਂ ਨਾ ਹੋਈ ਮੈਂ ਤੇ ਵਾਰ-ਵਾਰ ਕਹਿ ਲਿਆ ਕਿ ਭਾਈ ਤੁਸੀਂ ਇਹ ਸ਼ਬਦ ਦੇ ਖਿਲਾਫ ਹੋ ਫਿਰ ਖਾਸਤਰ ਨੂੰ ਕਿਹਦਾ ਨਾਲ ਘੇਟਿਆ ਤੂੰ ਮੈਂ ਤਾਂ ਉਹ ਖਿਲਾਫ ਆ ਫਿਰ ਹੈ ਕਿਹਦੇ ਵੱਲੋਂ ਕਿਹੜੀ ਚਲਵਾਉਂਦੀ ਇਹ ਸਭ ਨਾਲ ਹੋ ਗਈ ਆ ਜੇ ਚਾਹਣਾ ਚੱਲੋ ਇਹ ਗੱਲ ਆਪਾਂ ਲਾ ਵੀ ਲੈਨੇ ਨਾ ਆਪਣੇ ਪੰਜਾਬ ਤੋਂ ਹੀ ਹੁੰਦਾ ਹ ਹ ਹ ਸਾਰੇ ਨੂੰ ਹੋਣਾ ਚਾਹੀਦਾ ਜੇ ਆਪਾਂ ਧੱਕੇ ਨਾਲ ਕਹੀਏ ਧੱਕੇ ਨਾਲ ਭਾਈ ਦਾ ਵਾਪਾ ਕਿਹੜਾ ਕਿਸੀਂ ਵਾਰ-ਵਾਰ ਦੇ ਕਹਿੰਦੇ ਆ ਵਾਪਾ 10 ਵੀਡੀਓ ਬਣਾਇਆ ਵੀਡੀਓ ਦਾ ਇਫੈਕਟ ਇੰਨਾ ਹੁੰਦਾ ਹੈ ਜੇ ਕੁਝ ਵੀ ਬੈਠ ਕੇ ਸਮਾਂ ਗੱਲ ਕਰੋ ਨਾ ਬਾਹਰ ਨਿਕਲ ਕੇ ਤੁਹਾਨੂੰ ਪਤਾ ਲੱਗ ਜੇ ਕਿ ਬੰਦੇ ਕਹਿੰਦੇ ਫਿਰ ਆਪਾਂ ਗੁਰਮਤ ਤੋਂ ਬਾਹਰ ਤਾਂ ਕੋਈ ਗੱਲ ਨਹੀਂ ਕੀਤੀ ਗੁਰਮਤ ਠੀਕ ਹੈ ਤੁਹਾਨੂੰ ਵੀ ਕਹਿੰਦੇ ਮੁੱਦਾ ਹੀ ਤੁਹਾਡਾ ਮੁੱਦਾ ਸਹੀ ਆ ਪਰ ਤੁਹਾਨੂੰ ਮੁੱਦਾ ਵੀ ਕਹਿੰਦੇਗਾ ਥੋੜਾ ਜਿਹਾ ਮਿਲੋ ਪਰ ਕੰਮ ਇਹ ਜਾ ਕਰੀਏ ਫੇਸਬੁੱਕ ਤੇ ਵਾਲਾ ਪਾਉ ਨੂੰ ਮੈਂ ਮੈਂ ਕਹਿੰਦਾ ਜੱਜਾਂ ਰੰਦੀ ਇੱਕ ਮਿੰਟ ਹੌਲੀ ਹਾਂ ਰੋਲਾ ਪਾਉ ਨੂੰ ਫੇਸਬੁੱਕ ਨੇ ਜੋ ਮਰਜ਼ੀ ਕਰਦਾ ਇਹਦਾ ਫਾਇਦਾ ਤਾਂ ਆਇਆ ਜੇ ਆਪਾਂ ਕੁਝ ਕਰੀਏ ਹੁਣ ਹੈ ਗਿਆ ਸਿੰਘ ਇੱਥੇ ਕੁਲਜੀਤ ਸਿੰਘ